ਰੈਡੀਮੇਡ ਕਮੀਜ਼ਾਂ ਦੇ ਵਿੱਚ ਜਿਹੜੀ ਪਲਾਸਟਿਕ ਨਿਕਲਦੀ ਹੈ ਨਾ, ਆਹ ਦੇਖਦੇ ਕਾਲਰਾਂ ਦੇ ਵਿੱਚ, ਉਹਦਾ ਦਾ ਇੰਨਾ ਵਧੀਆ ਆਪਾਂ ਇਸਤੇਮਾਲ ਕਰਾਂਗੇ, ਤੁਸੀਂ ਦੇਖ ਕੇ ਹੈਰਾਨ ਹੋ ਜਾਣਾ। ਪੁਰਾਣੀਆਂ ਪਈਆਂ ਟੋਕਰੀਆਂ ਨੂੰ ਸਿੱਟਣਾ ਨਹੀਂ ਹੈਗਾ, ਇੰਨੀ ਵਧੀਆ ਇਹਨਾਂ ਦੀ ਚੀਜ਼ ਬਣ ਕੇ ਆਪਾਂ ਤਿਆਰ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਣਗੇ। ਚਲਿਏ ਜੀ, ਅੱਜ ਦੀ ਟਿਪਸ ਦੀ ਸ਼ੁਰੂਆਤ ਕਰਦੇ ਹਾਂ। ਆਪਣੇ ਪਾਸ ਲੱਕੜੀ ਦਾ ਨਾ ਇੱਦਾਂ ਚੋਪਰ ਹੁੰਦਾ, ਜਿੰਨਾ ਆਪਾਂ ਮਸਾਲਾ ਵਗੈਰਾ ਕੱਟਦੇ ਆ ਹੈ ਨਾ, ਉਹਨਾਂ ਉੱਤੇ ਅਤੇ ਨਿਸ਼ਾਨ ਬਹੁਤ ਪੈ ਜਾਂਦੇ। ਜਿੰਨਾ ਮਰਜ਼ੀ ਤੁਸੀਂ ਇਹਨਾਂ ਨੂੰ ਸਾਫ਼ ਕਰੋ, ਧੋਵੋ, ਪਰ ਇਹਦੇ ਨਿਸ਼ਾਨ ਦਾਗ ਜਿਹੜੇ ਹੁੰਦੇ ਆ ਨਾ, ਬਹੁਤ ਜ਼ਿਆਦਾ ਗੰਦੇ ਲੱਗਦੇ ਆ ਹੈ ਨਾ। ਇਹਨਾਂ ਨੂੰ ਸਾਫ਼ ਕਰਨ ਦਾ ਬਿਲਕੁਲ ਸਿੰਪਲ ਤਰੀਕਾ ਤੇ ਪਹਿਲਾਂ ਵਾਂਗੂ ਇਹਨਾਂ ਨੂੰ ਆਪਾਂ ਬਿਲਕੁਲ ਐਨ ਨਵਾਂ ਕਰ ਦੇਵਾਂਗੇ। ਤੇ ਲਓ ਜੀ, ਚੋਪਰ ਨੂੰ ਮੈਂ ਲਿਫਾਫੇ ਦੇ ਉੱਤੇ ਰੱਖ ਦਿੱਤਾ ਹੈ ਤੇ ਆਪਾਂ ਇਹਦੇ ਵਿੱਚ ਕੀ ਕਰਨਾ, ਇਨੋ ਲੈਣੀ ਹੈ। ਇਹਨੂੰ ਇਹਨੂੰ ਆਪਾਂ ਇਨੋ ਇਹਦੇ ਵਿੱਚ ਪਾਣੀ ਆ। ਪਹਿਲਾਂ ਤਾਂ ਪਹਿਲਾਂ ਇਨੋ ਨੂੰ ਆਪਾਂ ਛਿੜਕਾ ਦੇਵਾਂਗੇ ਤੇ ਬਾਅਦ ਵਿੱਚ ਆਪਾਂ ਕੀ ਕਰਨਾ, ਪਾਣੀ ਇਹਦੇ ਉੱਤੇ ਪਾ ਦੇਣਾ। ਪਾਣੀ ਪਾਉਣ ਤੋਂ ਬਾਅਦ ਫਿਰ ਆਪਣੇ ਕੋਲ ਜਿਹੜੀ ਇਨੋ ਹੈ ਆਪਾਂ ਇਹਦੇ ਉੱਤੇ ਪਾ ਦੇਣੀ ਹੈ। ਜਿੰਨੀ ਇਹਦੀ ਝੱਗ ਹੋਣੀ ਹੈ ਨਾ, ਤੇ ਉਹਦੇ ਨਾਲ ਹੀ ਦੇਖੋ ਕਿੰਨੀ ਦੀ ਮੈਲ ਬਿਲਕੁਲ, ਜਿੰਨੀ ਵੀ ਗੰਦੀ ਮੈਲ ਹੋਣੀ ਉਹ ਬਿਲਕੁਲ ਸਾਫ਼ ਹੋ ਜਾਣੀ ਹੈ। ਤੇ ਨਾਲੇ ਮੇਰੇ ਕੋਲ ਨਿੰਬੂ ਆ, ਨਿੰਬੂ ਨਾਲ ਮੈਂ ਇਹਨੂੰ ਚੰਗੀ ਤਰ੍ਹਾਂ, ਮਤਲਬ ਜਿਹੜੀ ਲੱਕੜ ਦੀ ਹੈਗੀ ਆ ਨਾ ਚੋਪਰ, ਇਹਨੂੰ ਚੰਗੀ ਤਰ੍ਹਾਂ ਮੈਂ ਮਲ ਲੈਣਾ ਨਿੰਬੂ ਉਹਦੇ ਉੱਤੇ, ਤਾਂ ਕਿ ਜਿੰਨਾ ਵੀ ਗੰਦ ਮੰਦ ਹੈਗਾ, ਤੁਸੀਂ ਦੇਖ ਸਕਦੇ ਤੁਹਾਡੇ ਸਾਹਮਣੇ ਆ, ਦੇਖੋ ਕਿੰਨਾ ਜ਼ਿਆਦਾ ਗੰਦਗੀ ਸੀਗੀ ਜਿਹੜੀ ਲੱਥੀ ਹੈ। ਅਸੀਂ ਵੈਸੇ ਉੱਦਾਂ ਡੇਲੀ ਸਾਫ਼ ਕਰੀਏ, ਪਰ ਉਨੀ ਸਾਫ਼ ਸਫਾਈ ਨਹੀਂ ਹੁੰਦੀ ਇਹਦੀ। ਇੱਦਾਂ ਕਲੀਨਿੰਗ ਕਰਨੀ ਬਹੁਤ ਜ਼ਰੂਰੀ ਆ। ਦੇਖੋ, ਇੱਥੇ ਮੈਂ ਤੁਹਾਨੂੰ ਵਾਸ਼ ਕਰਕੇ ਵੀ ਦੱਸ ਦਿੰਦੀ ਹਾਂ। ਵਾਸ਼ ਕਰਨ ਤੋਂ ਬਾਅਦ ਦੇਖੋ ਬਿਲਕੁਲ ਸਾਫ਼ ਹੋ ਗਏ ਆਪਣੇ ਆ, ਦੇਖ ਸਕਦੇ ਆ ਲੱਕੜ ਹੈ ਇਹ ਵਾਲੀ। I hope ਇਹ ਵੀ ਟਿਪ ਤੁਹਾਨੂੰ ਵਧੀਆ ਲੱਗੀ ਹੋਗੀ। ਚਲਿਏ ਜੀ, ਅਗਲੀ ਟਿਪ 'ਤੇ ਚੱਲਦੇ ਹਾਂ। ਸਾਡੇ ਪਾ ਕਮੀਜ਼ਾਂ ਰੈਡੀਮੇਡ ਲੈ ਕੇ ਆਉਂਦੇ ਨਾ, ਉਹਨਾਂ ਦੇ ਇੱਦਾਂ ਦੀ ਪਲਾਸਟਿਕ ਨਿਕਲਦੀ, ਆਪਾਂ ਸਿੱਟ ਦਿੰਦੇ, ਸਿੱਟਣਾ ਨਹੀਂ, ਇਹਨਾਂ ਦਾ ਇਸਤੇਮਾਲ ਆਪਾਂ ਬਹੁਤ ਵਧੀਆ ਢੰਗ ਨਾਲ ਕਰਾਂਗੇ ਹੁਣ। ਤੇ ਆਪਾਂ ਇੱਥੇ ਮੇਰੇ ਪਾਸ ਦੋ ਤਿੰਨ ਇੱਦਾਂ ਦੀ ਪਲਾਸਟਿਕ ਦੀਆਂ ਉਹ ਬਚੀਆਂ ਹੋਈਆਂ ਸੀਗੀਆਂ ਤੇ ਮੈਂ ਸਾ ਦੋਨੇ ਇਕੱਠੇ ਕਰਕੇ ਮੈਂ ਰੱਖ ਲਈਆਂ ਹੈ। ਤੇ ਇੱਧਰ ਤੁਸੀਂ ਦੇਖ ਸਕਦੇ ਹੋ, ਮੈਟ ਵਗੈਰਾ ਮੈਂ ਖਰੀਦੇ ਹੋਏ ਸੀਗੇ, ਜਾਂ ਹੁਣ ਗਰਮੀਆਂ ਦੇ ਸੀਜ਼ਨ ਆ ਗਿਆ, ਸਰਦੀ 'ਚ ਆਪਾਂ ਮੈਟ ਵਗੈਰਾ ਵਿਛਾਏ ਹੁੰਦੇ, ਉਹ ਚੱਕਣੇ ਹੁੰਦੇ, ਉਹਨਾਂ ਨੂੰ ਰੱਖਣਾ ਹੁੰਦਾ। ਸਿੰਪਲ ਜਿਹੇ ਵਧੀਆ ਤਰੀਕਾ ਤੁਹਾਨੂੰ ਸ਼ੇਅਰ ਕਰਨ ਲੱਗਿਆ। ਇਹਨੂੰ ਪਹਿਲਾਂ ਮੈਂ ਦੇਖੋ ਇਸ ਤਰ੍ਹਾਂ ਫੋਲਡ ਕਰ ਲੈਣਾ ਚੰਗੀ ਤਰ੍ਹਾਂ ਹੀ। ਚੰਗੀ ਤਰ੍ਹਾਂ ਫੋਲਡ ਕਰਨ ਤੋਂ ਬਾਅਦ ਦੋ ਇੱਥੇ ਮੇਰੇ ਕੋਲ ਪਏ ਉਹ ਜਿਹੜੇ ਮੈਟ ਪਏ ਹੋਏ ਆ, ਬਸ ਆਹ ਦੇਖ ਸਕਦੇ ਜਿਹੜਾ ਆਪਾਂ ਕਾਲਰ ਵਾਲਾ ਉਹ ਸੀਗਾ ਨਾ ਪਲਾਸਟਿਕ ਦਾ, ਤੁਸੀਂ ਦੇਖ ਸਕਦੇ ਹੋ। ਇਹਨੂੰ ਇਹਦੇ ਉੱਤੇ ਇੱਦਾਂ ਰੱਖ ਕੇ ਤੇ ਇਹਦੇ ਪਲਾਸਟਿਕ ਦੇ ਨਾਲ ਆਪਾਂ ਜਿਹੜਾ ਆਹ ਦੇਖ ਸਕਦੇ ਹੋ ਤੁਸੀਂ ਪਾਇਦਾਨ ਹੈਗਾ, ਜਿਹਨੂੰ ਆਪਾਂ ਮੈਟ ਕਹਿੰਦੇ, ਉਹ ਆਪਾਂ ਬੰਨ੍ਹਣਾ ਹੈ। ਤੇ ਇਹਨਾਂ ਵਿੱਚ ਦੇਖ ਸਕਦੇ ਹੋ ਤੁਸੀਂ ਛੇਕ ਵਗੈਰਾ ਪਹਿਲਾਂ ਹੀ ਹੋਏ ਹੁੰਦੀ ਆ। ਦੇਖੋ ਜੀ, ਇਹਦੇ ਵਿੱਚ ਇਸ ਤਰ੍ਹਾਂ ਕਰ ਲਾ, ਜਿੱਪ ਵਾਂਗੂ ਐਨ ਲੋਕ ਹੋ ਜਾਂਦਾ ਇਹ ਵਾਲਾ। ਦੇਖੋ ਜੀ, ਤੁਸੀਂ ਕੰਬਲ ਹੈ ਨਾ ਜਾਂ ਕੱਪੜੇ ਵਗੈਰਾ ਇਸ ਤਰ੍ਹਾਂ ਤੁਸੀਂ ਰੱਖ ਸਕਦੇ। ਇਹਨਾਂ ਨੂੰ ਸਿੱਟੋ ਨਾ, ਸਿੱਟਣ ਦੀ ਬਜਾਏ ਇਹਨਾਂ ਦਾ ਇਸਤੇਮਾਲ ਤੁਸੀਂ ਬਹੁਤ ਵਧੀਆ ਢੰਗ ਨਾਲ ਕਰ ਸਕਦੇ ਹੋ ਤੇ ਤੁਹਾਡੇ ਕਿੰਨੇ ਜ਼ਿਆਦਾ ਪੈਸੇ ਵੀ ਬਚਣੇ ਆ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਇੱਥੇ ਮੇਰੇ ਕੋਲ ਬੈਲਟ ਪਈ ਸੀਗੀ। ਬੈਲਟ ਰੱਖਣਾ ਬਹੁਤ ਜ਼ਿਆਦਾ ਔਖਾ ਕੰਮ ਹੈ, ਹੈ ਨਾ। ਤੇ ਆਪਾਂ ਇੱਥੇ ਬੈਲਟ ਰੱਖਣਾ ਤੁਹਾਨੂੰ ਸਭ ਤੋਂ ਆਸਾਨ ਤਰੀਕਾ ਦੱਸਾਂਗੇ, ਜਿਹੜਾ ਤੁਸੀਂ YouTube ਤੇ ਪਹਿਲਾਂ ਕਦੀ ਨਹੀਂ ਦੇਖਿਆ ਹੋਣਾ। ਤੇ ਪਹਿਲਾਂ ਬੈਲਟ ਨੂੰ ਤੁਸੀਂ ਦੇਖ ਸਕਦੇ ਹੋ, ਆਪਣੇ ਅੰਦਰਲੀ ਸਾਈਡ ਇਸ ਤਰ੍ਹਾਂ ਫੋਲਡ ਕਰਨਾ ਹੈ ਆਪਾਂ, ਜਿਹੜੀ ਉਹਦਾ ਹੁੱਕ ਹੈਗੀ ਹੈ ਬੈਲਟ ਦੀ। ਫੋਲਡ ਕਰਨ ਤੋਂ ਬਾਅਦ ਜਾਂ ਆਹ ਵਾਲੀ ਸਾਈਡ ਤੇ ਆਪਾਂ ਇਹਨੂੰ ਹਲਕਾ ਜਿਹਾ ਇਸ ਤਰ੍ਹਾਂ ਫੋਲਡ ਕਰਨਾ ਸ਼ੁਰੂ ਕਰ ਦੇਣਾ ਹੈ। ਤੇ ਉਹ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵੀਡੀਓ ਪਸੰਦ ਆਉਂਦੀ ਤਾਂ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ, ਕਿਹੜੇ ਇਲਾਕੇ ਤੋਂ ਵਾਚ ਕਰਦੇ ਉਹ ਵੀ ਦੱਸਿਆ ਕਰੋ।
ਤੇ ਆਹ ਤੁਸੀਂ ਦੇਖ ਸਕਦੇ ਆ, ਆਪਾਂ ਜਿਹੜੀ ਇਹਦੀ ਹੁੱਕ ਹੋਣੀ ਨਾ ਉੱਤੇ, ਇਹੀ ਘੁਮਾਉਣੀ ਹੈ ਆਪਾਂ। ਇਹਦੇ ਨਾਲ ਹੀ ਤੁਸੀਂ ਬੈਲਟ ਨੂੰ ਤੰਗ ਵੀ ਕਰ ਸਕਦੇ ਹੋ, ਹੈ ਨਾ, ਜਿੰਨੀ ਕਰਨੀ ਚਾਹੁੰਦੇ ਹੋ। ਤੁਸੀਂ ਇਹਨੂੰ ਬੈਲਟ ਨੂੰ ਖੁੱਲ੍ਹੀ ਵੀ ਕਰ ਸਕਦੇ ਹੋ। ਤੇ ਦੇਖੋ ਕਿੰਨਾ ਵਧੀਆ ਐਨ ਤੁਸੀਂ ਬਿਲਕੁਲ ਸਿੰਪਲ ਤਰੀਕੇ ਨਾਲ ਆਹ ਦੇਖੋ ਤੁਸੀਂ ਇਹਨੂੰ ਰੱਖ ਸਕਦੇ ਹੋ। ਛੋਟੀ ਤੋਂ ਛੋਟੀ ਡੱਬੀ ਵਿੱਚ ਜਾਂ ਤੁਸੀਂ ਪਰਸ ਦੇ ਵਿੱਚ ਇਹਨੂੰ ਇਸ ਤਰ੍ਹਾਂ ਕੈਰੀ ਕਰ ਸਕਦੇ ਹੋ, ਬਿਲਕੁਲ ਸਿੰਪਲ ਤਰੀਕੇ ਨਾਲ। ਇਸ ਤਰ੍ਹਾਂ ਹੀ ਤੈਅ ਲੱਗੀ ਰਹਿਣੀ। ਚਲਿਏ ਜੀ ਅਗਲੀ ਟਿਪ ਵੱਲ ਚੱਲਦੇ ਹਾਂ। ਆਪਣੇ ਆਪਾਂ ਟੋਕਰੀਆਂ ਹੁੰਦੀਆਂ ਜਿਨ੍ਹਾਂ ਨੂੰ ਆਪਾਂ ਬੇਕਾਰ ਸਮਝ ਕੇ ਸੁੱਟ ਦਿੰਦੇ ਹੈ ਨਾ, ਸੁੱਟਣ ਦੀ ਬਜਾਏ ਇਹਨਾਂ ਦਾ ਇਸਤੇਮਾਲ ਆਪਾਂ ਅੱਜ ਕਿੰਨੇ ਵਧੀਆ ਢੰਗ ਨਾਲ ਕਰਨੇ, ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਇੱਧਰ ਦੇਖ ਸਕਦੇ ਹੋ ਦੋ ਹੈਂਗਰ ਲਏ ਹੋਏ ਆ। ਹੈਂਗਰ ਨੂੰ ਤੁਸੀਂ ਇਹਨਾਂ ਦੇ ਸਾਈਡਾਂ 'ਤੇ ਇਸ ਤਰ੍ਹਾਂ ਲਗਾਉਣਾ। ਲਗਾਉਣ ਵਾਸਤੇ ਤੁਸੀਂ ਜਾਂ ਤਾਂ ਕਿਸੇ ਧਾਗੇ ਦੀ ਵੀ ਉਹ ਕਰ ਸਕਦੇ ਹੋ, ਇਸਤੇਮਾਲ ਕਰ ਸਕਦੇ ਹੋ। ਆਪ ਮੇਰੇ ਪਾਸ ਦਾ ਜਿੱਪ ਸੀਗੀ, ਜਿੱਪ ਲੋਕਰ ਜਿਹਨੂੰ ਕਹਿੰਦੇ ਉਹ ਹੈਗੇ। ਮੈਂ ਇਹਨਾਂ ਨੂੰ ਚਾਰੀ ਸਾਈਡ ਇਹਨਾਂ 'ਤੇ ਲਗਾ ਦੇਵਾਂਗੀ ਹੈਂਗਰ ਦੇ ਨਾਲ ਇਹ ਟੋਕਰੀ। ਤੇ ਜਿਸ ਤਰ੍ਹਾਂ ਮੈਂ ਵੀਡੀਓ ਦੇ ਵਿੱਚ ਇੱਕ ਸਾਰੀ ਟੋ ਹੈਂਗਰਾਂ ਨੂੰ ਬੰਨ੍ਹਦੀ ਪਈ ਹਾਂ ਨਾ, ਤੁਸੀਂ ਵੀ ਸੇਮ ਉਸੇ ਤਰ੍ਹਾਂ ਬੰਨ੍ਹਣੇ ਆ। ਚਾਰੇ ਜਿਹੜੇ ਹੈਂਗਰ ਆਪਾਂ ਬੰਨ੍ਹਣੇ ਆ, ਉਹ ਸੇਮ ਹੀ ਸਾਈਜ਼ ਇੱਕ ਬੰਨੇ ਇਹਨਾਂ ਦੇ ਰੱਖਣੇ ਆ, ਹੈ ਨਾ, ਵਾਧਾ ਘਾਟਾ ਕਿਤੇ ਬੰਨੇ ਨਹੀਂ ਰੱਖਣਾ ਹੈਗਾ। ਤੇ ਤੁਸੀਂ ਦੇਖ ਸਕਦੇ ਹੋ ਬਾਅਦ ਵਿੱਚ ਇਹਨਾਂ ਨੂੰ ਮੈਂ ਜਿਹੜੇ ਜਿੱਪ ਲੋਕਰ ਸੀਗੇ, ਇਹਨਾਂ ਨੂੰ ਮੈਂ ਕੈਂਚੀ ਦੇ ਨਾਲ ਕੱਟ ਕਰ ਦਿੱਤਾ ਸੀਗਾ। ਕੱਟ ਕਰਨ ਤੋਂ ਬਾਅਦ ਜਿੱਥੇ ਤੁਸੀਂ ਭਾਂਡੇ ਵਗੈਰਾ ਮਾਂਜਦੇ ਹੋ, ਉੱਥੇ ਇਸ ਤਰ੍ਹਾਂ ਦੀਆਂ ਹੈ ਨਾ ਲੱਗੀਆਂ ਹੁੰਦੀਆਂ ਕੱਪ ਵਗੈਰਾ ਟੰਗਣ ਨੂੰ। ਤੇ ਆਪਾਂ ਕੀ ਕਰਨਾ, ਇਹਦੇ ਨਾਲ ਆਪਾਂ ਹੈਂਗਰ ਇਸ ਤਰ੍ਹਾਂ ਟੰਗ ਦੇਣੇ ਆ ਤੇ ਡਿੱਗਣ ਦਾ ਕੋਈ ਖਤਰਾ ਨਹੀਂ ਹੈਗਾ। ਹੈਂਗਰ ਨੂੰ ਚੰਗੀ ਤਰ੍ਹਾਂ ਐਨ ਟੰਗਣ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਆਪਣੇ ਕੋਲ ਕੋਈ ਵੀ ਫਾਲਤੂ ਜਿੱਦਾਂ ਗਲਾਸ, ਕੱਪ ਵਗੈਰਾ ਉਹ ਜੇ ਡੇਲੀ ਯੂਜ਼ ਦੇ ਵਿੱਚ ਤੁਸੀਂ ਯੂਜ਼ ਕਰਦੇ ਹੋ, ਇਸ ਤਰ੍ਹਾਂ ਇਹਦੇ ਟੋਕਰੀ ਦੇ ਵਿੱਚ ਤੁਸੀਂ ਰੱਖ ਸਕਦੇ ਹੋ। ਕਿੰਨੀ ਜ਼ਿਆਦਾ ਇੱਕ ਤਾਂ ਤੁਹਾਡੇ ਕਿਚਨ ਦੀ ਥਾਂ ਬਚ ਜਾਣੀ ਹੈ, ਹੈ ਨਾ, ਅਤੇ ਦੂਜੀ ਇਹ ਗੱਲ ਹੈ ਡਿੱਗਣ ਦਾ ਵੀ ਕੋਈ ਖਤਰਾ ਨਹੀਂ ਹੈਗਾ। ਜੇਕਰ ਗੰਦੇ ਵਗੈਰਾ ਹੁੰਦੇ ਆ, ਇੱਕੋ ਵਾਰ 'ਚ ਤੁਸੀਂ ਇਸ ਤਰ੍ਹਾਂ ਧੋ ਸਕਦੇ ਹੋ। ਫਲ ਫਰੂਟ ਵੀ ਤੁਸੀਂ ਰੱਖ ਸਕਦੇ ਹੋ ਅਤੇ ਤੁਸੀਂ ਪੌਣੇ ਵਗੈਰਾ ਵੀ ਰੱਖ ਸਕਦੇ ਹੋ। I hope ਇਹ ਵੀ ਟਿਪ ਤੁਹਾਨੂੰ ਵਧੀਆ ਲੱਗੀ ਹੋਗੀ। ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ।